ਤਾਂ ਸਰ, ਅੰਮ੍ਰਿਤਸਰ ਤੋਂ ਆ ਰਹੇ ਸੀਗੇ, ਮੇਰਾ ਬੇਟਾ ਮਨਿੰਦਰਜੀਤ ਸਿੰਘ ਫੌਜੀ ਆ, ਔਨ ਡਿਊਟੀ ਆ, ਤੇ ਟੋਲ ਪਲਾਜ਼ੇ ਵਾਲਿਆਂ ਦੇ ਨਾਲ ਕੋਈ ਤੂੰ ਤੂੰ ਮੈਂ ਮੈਂ ਹੋਈ ਨਿੱਕੀ ਮੋਟੀ ਗੱਲ ਤੋਂ, ਤੇ ਉਹਨਾਂ ਨੇ ਮਤਲਬ ਇਹਨੇ ਤਲਵਾਰਾਂ ਮਾਰੀਆਂ ਇਹਨਾਂ ਦੇ ਸਿਰ ਦੇ ਵਿੱਚ ਟੋਲ ਪਲਾਜ਼ੇ ਵਾਲਿਆਂ ਨੇ, ਤੇ ਮਤਲਬ ਜ਼ਖਮੀ ਕਰਤਾ ਉਹਨੂੰ ਤੇ ਗੰਭੀਰ ਸੱਟਾਂ ਲੱਗੀਆਂ।
ਕੀ ਕਾਰਨ, ਕੋਈ ਝਗੜਾ ਹੋਇਆ, ਕੀ ਕਾਰਨ ਸੀ?
ਨਹੀਂ, ਨਿੱਕੀ ਮੋਟੀ ਗੱਲ ਤੇ ਕੋਈ ਉਹਦੇ ਵੱਲੋਂ ਤੇ ਕੋਈ ਕਾਰਵਾਈ ਨਹੀਂ ਗੀ, ਮ- ਕੋਈ ਗੱਲਬਾਤ ਨਹੀਂ ਹੋਈ। ਇਹਨਾਂ ਨੇ ਅੰਦਰੋਂ ਫੜ ਕੇ ਉਹਦੇ ਇਹ ਕਾਲਰ ਤੋਂ ਖਿੱਚ ਕੇ ਉਹਦੇ ਬਟਨ ਬੁਟਨ ਤੋੜਤੇ ਤੇ ਉਹਦੀ ਵਜ੍ਹਾ ਨਾਲ ਤੂੰ ਤੂੰ ਮੈਂ ਮੈਂ ਤੋਂ ਬਾਅਦ ਚ ਇਹਨਾਂ ਨੇ ਪੰਦਰਾਂ ਵੀਹ ਜਣੇ ਇਕੱਠੇ ਹੋ ਗਏ, ਤਲਵਾਰਾਂ ਦੇ ਨਾਲ ਹਮਲਾ ਕੀਤਾ ਉਹਦੇ ਉੱਤੇ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਟੋਲ ਪਲਾਜ਼ੇ ਦੇ ਜੋ ਵੀ ਹੈਗੇ ਇੱਥੇ ਸੀਨੀਅਰ ਵਗੈਰਾ, ਉਹਨਾਂ ਨੂੰ ਪੁੱਛਿਆ ਜਾਵੇ ਵੀ ਇਹ ਕਿਉਂ ਮਤਲਬ ਇਹ ਤਲਵਾਰਾਂ ਵਾਲੇ ਬੰਦੇ ਜਿਹੜੇ ਰੱਖੇ ਆ, ਕਾਹਦੇ ਵਾਸਤੇ ਰੱਖੇ ਗਏ ਆ? ਹਾਂਜੀ।
ਵਾਲੇ ਟੋਲ ਨਾਕੇ ਤੇ ਇਸ ਕਰਕੇ ਪਹੁੰਚੇ ਹਾਂ। ਮੈਂ ਸਾਬਕਾ ਸੈਨਿਕ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਇੰਡੀਆ ਔਰ ਮਾਝਾ ਜ਼ੋਨ ਦੀਆਂ ਟੀਮਾਂ ਵੱਲੋਂ ਇੱਥੇ ਰਿਪਰੈਜ਼ੈਂਟ ਕਰਨ ਆਇਆ ਹਾਂ, ਕਿਉਂਕਿ ਅਸੀਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਾਬਕਾ ਸੈਨਿਕ ਮਾਝਾ ਜ਼ੋਨ ਵੱਲੋਂ ਜੋ ਕੈਂਪ ਲਾਇਆ, ਉਹਦੇ ਵਿੱਚ ਬਹੁਤ ਜ਼ਿਆਦਾ ਬਿਜੀ ਹਾਂ। ਪਰਸੋਂ ਰਾਤ ਇੱਕ ਸੌ ਸਤਾਰਾਂ ਇੰਜੀਨੀਅਰ ਰੈਜੀਮੈਂਟ ਦਾ ਲੜਕਾ ਹੈ ਜੋ ਟਰਾਂਸਫਰ ਹੋ ਕੇ ਦੂਸਰੀ ਜਗ੍ਹਾ ਪੋਸਟਿੰਗ ਜਾ ਰਿਹਾ ਔਨ ਡਿਊਟੀ ਫੌਜੀ, ਜਿਹਦੇ ਨਾਲ ਛੇ ਵਜੇ ਇੱਥੇ ਮਨਾ ਵਾਲੇ ਟੋਲ ਨਾਕੇ ਤੇ ਵੱਢ ਫੱਟ ਕੀਤੀ, ਜਿਹਦੀਆਂ ਫੋਟੋਆਂ ਮੋਬਾਈਲ 'ਚ, ਜਿਹਦਾ ਸਿਰ ਵੱਢਿਆ ਗਿਆ, ਹੱਥ ਵੱਢੇ ਆ। ਉਸ ਵਿਸ਼ੇ 'ਚ ਅੱਜ ਅਸੀਂ ਇੱਥੋਂ ਦੀ ਜਿਹੜੀ ਮੇਨ ਅਥਾਰਟੀ ਆ ਟੋਲ ਨਾਕਾ ਮਾਨਾਵਾਲ, ਮੈਨੇਜਰ ਰਜੇਸ਼ ਜੀ, ਉਹਨਾਂ ਨੂੰ ਮਿਲਣ ਆਏ, ਪਰ ਉਹ ਸਾਨੂੰ ਅਜੇ ਮਿਲੇ ਨਹੀਂ, ਆਉਣ ਦਾ ਆਸ਼ਵਾਸਨ ਦਿੱਤਾ ਹੈ। ਅਸੀਂ ਇਸ ਕਰਕੇ ਇੱਥੇ ਪਹੁੰਚੇ ਹਾਂ ਵੀ ਟੋਲ ਨਾਕੇ ਦੇ ਜੋ ਦੇਸ਼ ਦੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ ਆ ਫੌਜੀ ਸੈਨਿਕ, ਜਦੋਂ ਇਹ ਬਲੈਕ ਆਊਟ ਹੋਇਆ ਸੀ, ਇਹ ਪਹਿਲਗਾਮ ਦਾ ਹੋਇਆ ਸੀ, ਤੇ ਤੁਸੀਂ ਆਪ ਸਾਰੇ ਜਾਣਦੇ ਭਲੀ ਭਾਂਤ ਵੀ ਸੈਨਾ ਹੀ ਲੜ ਸਕਦੀ ਆ, ਬਾਕੀ ਆਪਾਂ ਸਾਰੇ ਲੜ ਸਕਦੇ ਆ ਦੇਸ਼ ਦੀ ਸੁਰੱਖਿਆ 'ਚ? ਜੋ ਦੇਸ਼ ਦੀ ਰੱਖਿਆ ਕਰਦੇ ਆ ਉਹ ਫੌਜੀ, ਟੋਲ ਨਾਕੇ ਤੇ ਉਹਨੇ ਹਾਰਨ ਮਾਰਿਆ, ਜਿਹਦੇ ਵਿੱਚ ਟੋਲ ਨਾਕੇ ਦੇ ਇਸ ਨਾਕੇ ਦੇ ਉੱਤੇ ਬੰਦਿਆਂ ਨੇ ਤਲਵਾਰਾਂ ਤੇ ਦਾਅ ਨਾਲ ਉਹਨੂੰ ਵੱਢਿਆ ਗਿਆ। ਪਹਿਲਾਂ ਮੈਂ ਅਪੀਲ ਕਰਦਾ ਵਾਂ ਵੀ ਇਸ ਤਰ੍ਹਾਂ ਦੇ ਜਿਹੜੇ ਹਥਿਆਰਾਂ ਵਾਲੇ ਬੰਦੇ ਟੋਲ ਨਾਕਿਆਂ ਦੇ ਇੰਪਲਾਈ ਕਿਉਂ ਰੱਖੇ ਗਏ? ਦੂਸਰਾ, ਸਰਕਾਰ ਜਦੋਂ ਸਾਨੂੰ ਗੱਡੀਆਂ ਦਿੰਦੀ ਆ ਤੇ ਕਿੰਨਾ ਟੈਕਸ ਲੈਂਦਾ ਤੁਸੀਂ ਵੀ ਜਾਣਦੇ, ਤੇ ਇਹ ਟੋਲ ਨਾਕੇ ਪੰਜਾਹ ਪੰਜਾਹ ਕਿਲੋਮੀਟਰ ਤੇ ਕਿਉਂ ਲਾਏ ਗਏ? ਇਹ ਟੋਲ ਨਾਕਾ ਜੇ ਹੋਣਾ ਵੀ ਚਾਹੀਦਾ ਤੇ ਤਿੰਨ ਸੌ ਕਿਲੋਮੀਟਰ, ਨਹੀਂ ਤੇ ਸਰਕਾਰ ਨੂੰ ਟੋਲ ਨਾਕੇ ਵੈਸੇ ਖਤਮ ਕਰਨੇ ਚਾਹੀਦੇ। ਪ੍ਰਾਈਵੇਟ ਕੰਪਨੀਆਂ ਦੀਆਂ ਜੇਬਾਂ ਭਰਨ ਵਾਸਤੇ ਇਹ ਸਰਕਾਰੀ ਅਦਾਰਿਆਂ ਦੇ ਵਿੱਚ ਮਿਲ ਕੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ, ਇਹ ਮਿਲੇ ਜਾ ਰਹੇ, ਇਹ ਬਹੁਤ ਨਿੰਦਣਯੋਗ ਆ। ਇੱਕ ਸੈਨਿਕ ਨੂੰ ਜਾਨ ਤੋਂ ਮਾਰਨ ਵਾਸਤੇ ਇਹ ਬੰਦਿਆਂ ਨੇ ਕਾਰਵਾਈ ਕੀਤੀ, ਜੋ ਆ ਜੰਡਿਆਲੇ ਦੇ ਲਾਗੇ ਚਾਰ ਸੌ ਇੱਕੀ ਇੰਜੀਨੀਅਰ ਰੈਜੀਮੈਂਟ ਹੈ, ਜਿਹਦੇ ਵਿੱਚ ਮੁੰਡਾ ਭੱਜ ਕੇ ਜਾ ਕੇ ਬਚਿਆ। ਉੱਥੋਂ ਫਿਰ ਮਿਲਟਰੀ ਹਸਪੀਟਲ ਅੰਮ੍ਰਿਤਸਰ ਐਮਐਚ 'ਚ ਉਹਨੂੰ ਐਡਮਿਟ ਕਰਾਇਆ ਗਿਆ, ਜਿਹਦੇ ਤੇ ਸੀਐਮਪੀ ਯੂਨਿਟ ਤੇ ਉਹਨਾਂ ਦੇ ਟੂ ਆਈ ਸੀ ਆਸ਼ੀਸ਼ ਸਾਹਿਬ ਫਿਰ ਤੇ ਕਾਰਵਾਈ ਕਰਨ ਦੇ। ਅੱਜ ਸਵੇਰੇ ਮੈਂ ਡੀਐਸਪੀ ਰਵਿੰਦਰ ਜੰਡਿਆਲੇ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਸਾਰੇ ਇਹਨਾਂ ਤੇ ਅਸੀਂ ਪਰਚਾ ਕਰ ਲਿਆ ਤੇ ਆਰਮੀ ਵੀ ਇਹਦਾ ਇਨਵੈਸਟੀਗੇਸ਼ਨ ਕਰ ਰਹੀ। ਮੈਂ ਦੋਵਾਂ ਸੰਗਠਨਾਂ ਦਾ, ਪ੍ਰਸ਼ਾਸਨ ਦਾ ਤੇ ਆਰਮੀ ਦਾ ਧੰਨਵਾਦ ਕਰਦਾ ਜਿਹੜੇ ਕਾਰਵਾਈ ਕਰਨ ਦੇ, ਪਰ ਅਸੀਂ ਆਰਗੇਨਾਈਜੇਸ਼ਨ ਤੌਰ ਤੇ ਇੱਥੇ ਪਹੁੰਚੇ ਹਾਂ।
ਹਥਿਆਰਬੰਦ ਕਿਉਂ ਰੱਖੇ ਇਹਨਾਂ ਨੇ?
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ Veteran Welfare Organisation India senior vice captain Jaswant Singh. ਅੱਜ ਅਸੀਂ ਇਸ ਲਈ ਇਕੱਠੇ ਹੋਏ ਹਾਂ ਕਿ ਇੱਕ ਨਾਇਕ ਮਨਿੰਦਰ ਸਿੰਘ ਇੱਕ ਸੌ ਸਤਾਰਾਂ ਇੰਜੀਨੀਅਰ ਰੈਜੀਮੈਂਟ ਦਾ ਜੋ ਬੱਚਾ ਇੱਥੋਂ ਟੂਲ ਪਲਾਜ਼ੇ ਤੋਂ ਕ੍ਰਾਸ ਕਰ ਰਿਹਾ ਸੀ, ਜਿਸ ਕਾਰਨ ਥੋੜ੍ਹੀ ਸੀ ਇੱਕ ਨੋਰਮਲ ਕਾਰਨ ਉਹਨਾਂ ਇਹਨਾਂ ਟੂਲ ਪਲਾਜ਼ਾ ਵਾਲਿਆਂ ਨੇ ਕੋਈ ਦਸ ਤੋਂ ਪੰਦਰਾਂ ਇਕੱਠੇ ਹੋ ਕੇ ਉਹਦਾ ਸਿਰ ਦੇ ਵਿੱਚ ਸੱਟ, ਸਿਰ ਦੇ ਵਿੱਚ ਦਾਅ ਮਾਰਿਆ, ਬਾਜੂ ਕੱਟੀ ਗਈ ਆ, ਹੱਥ ਕੱਟਿਆ ਗਿਆ, ਜੋ ਅੰਮ੍ਰਿਤਸਰ ਐਮਐਚ ਦੇ ਵਿੱਚ ਐਡਮਿਟ ਹੈ। ਉਦੋਂ ਉਸ ਟਾਈਮ ਮੈਂ ਰਾਤ ਨੂੰ ਦਸ ਵਜੇ ਗਿਆ, ਜਿਹਦੀ ਵਜ੍ਹਾ ਨਾਲ ਐਮਐਚ ਵਿੱਚ ਓਟੀ ਦੇ ਵਿੱਚ ਸਟਿਚਿੰਗ ਹੋ ਰਹੀ ਸੀ। ਇਸ ਕਰਕੇ ਮੈਨੂੰ ਕਾਫੀ ਇਹਨਾਂ ਦਾ ਬਹੁਤ ਟੂਲ ਪਲਾਜ਼ੇ ਵਾਲਿਆਂ ਦਾ ਬਹੁਤ ਨਿੰਦਣਯੋਗ ਗੱਲ ਹੈ, ਜੋ ਕਿ ਇੱਕ ਆਰਮੀ ਦੇ ਨਾਲ, ਆਰਮੀ ਔਨ ਡਿਊਟੀ ਜਵਾਨ ਦੇ ਨਾਲ ਇਹਨਾਂ ਨੇ ਇਹ ਧੱਕਾ ਕੀਤਾ, ਜੋ ਕਿ ਆਰਮੀ ਜਵਾਨ ਮਾਰ ਖਾਏ, ਚਾਈਨਾ ਦੇ ਬਾਰਡਰ ਤੇ ਵੀ ਮਾਰ ਖਾਏ, ਪਾਕਿਸਤਾਨ ਦੇ ਬਾਰਡਰ ਤੇ ਵੀ ਮਾਰ ਖਾਏ ਔਰ ਉਹ ਇੱਥੇ ਸਿਵਲ ਪਬਲਿਕ ਕੋ ਵੀ ਮਾਰ ਖਾਏ। ਇਹ ਆਰਮੀ ਦੀ ਇੰਨੀ ਕੁ, ਇਹ ਸਾਡੀ ਇੰਡੀਅਨ ਲੋਕ ਜੋ ਸਿਵਲ ਲੋਕ ਹੈ, ਇਹ ਇੰਡੀਅਨ ਦੇ ਇੰਨੇ ਹੀ ਰਿਸਪੈਕਟ ਕਰਦੇ ਨੇ, ਕਿਉਂਕਿ ਦੋਨੋਂ ਸਾਈਡ ਤੇ ਮਾਰ ਖਾਏ ਜਵਾਨ, ਇੱਥੇ ਸਿਵਲ ਕੋ ਵੀ ਮਾਰ ਖਾਦੇ, ਜਾ ਕੇ ਐਮਐਚ ਦੇ ਵਿੱਚ ਲੋ, ਤੁਹਾਨੂੰ ਫੋਟੋਆਂ ਵੀ ਪਾਈ ਕੀ ਹਾਲ ਆ, ਔਰ ਬਾਰਡਰ ਤੇ ਵੀ ਇਹ ਮਾਰ ਖਾਏ। ਇਸ ਕਰਕੇ ਬਹੁਤ ਨਿੰਦਣਯੋਗ ਆ। ਜੋ ਮੇਰੇ ਨਾਲ ਮੇਰੀ ਟੀਮ ਸਾਰੀ, ਪ੍ਰੈਜ਼ੀਡੈਂਟ ਸੂਬੇਦਾਰ ਮੇਜਰ ਦਿਲਬਾਗ ਸਿੰਘ, ਪ੍ਰੇਮ ਸਿੰਘ ਔਰ ਹੋਰ ਮੇਰੇ ਨਾਲ ਆਪਣੇ ਪਰਮਿੰਦਰ ਸਿੰਘ, ਪਰ ਸਾਰੇ ਪ੍ਰਸ਼ਾਸਨ ਕੋਲ ਮੰਗ ਕਰਨਾ ਚਾਹੁੰਦੇ ਆ ਕਿ ਇਹਨਾਂ ਦੇ ਉੱਤੇ ਪੱਕਾ ਠੋਸ ਕੋਈ ਪੁਆਇੰਟ ਚੁੱਕਿਆ ਜਾਵੇ, ਜੋ ਇਹ ਟੂਲ ਪਲਾਜ਼ੇ ਨੂੰ ਬਲੈਕ ਲਿਸਟ 'ਚ ਪਾਇਆ ਜਾਏ ਔਰ ਜਿੱਦਾਂ ਮੇਰਠ ਦੇ ਵਿੱਚ ਜੁਰਮਾਨਾ ਕੀਤਾ ਗਿਆ ਸੀ, ਇਸੇ ਤਰ੍ਹਾਂ ਜੁਰਮਾਨਾ ਕੀਤਾ ਜਾਵੇ, ਜੋ ਕਿ ਅਗਲੇ, ਕਿਉਂਕਿ ਜੋ ਹਥਿਆਰਬੰਦ ਇੱਥੇ ਬੰਦੇ ਰੱਖਦੇ, ਕਿਉਂ ਰੱਖਦੇ ਨੇ?
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਜੀ?
ਇਹ ਬੰਦਿਆਂ ਨੂੰ, ਲੋਕਾਂ ਨੂੰ, ਸਿਵਲ ਪਬਲਿਕ ਨੂੰ ਕੱਟਣ ਵਾਸਤੇ ਰੱਖਦੇ ਨੇ ਕਿ ਜਾਂ ਆਪ ਜੇ ਡਿਊਟੀ ਵਾਸਤੇ ਰੱਖੇ ਆ? ਜੇ ਹੋਇਆ ਉਸ ਕਿਸੇ ਢੰਗ ਨਾਲ ਵੀ ਹੋ ਸਕਦਾ ਸੀ, ਬਾਤਚੀਤ ਨਾਲ ਵੀ ਹੋ ਸਕਦਾ ਸੀ। ਜੇ ਆਰਮੀ ਦਾ ਜਵਾਨ ਵਧੀਕੀ ਵੀ ਕਰਦਾ ਹੈ ਕੋਈ, ਤਾਂ ਪ੍ਰਸ਼ਾਸਨ ਨੂੰ ਬੁਲਾਓ, ਪੁਲਿਸ ਨੂੰ ਬੁਲਾਓ, ਉਹ ਸੀਐਮਪੀ ਦੇ ਅੰਡਰ ਦਿਓ। ਇਹ ਥੋੜ੍ਹਾ ਹੋ ਸਕਦਾ ਕਿ ਉਹਦਾ ਕੱਟ ਦਿਓ। ਜੇ ਬਾਈ ਚਾਂਸ ਕਿਰਪਾਨ ਸਿਰ ਦੇ ਵਿੱਚ ਵੱਜ ਜਾਂਦੀ, ਮੁੰਡਾ ਬਰਬਾਦ ਹੋ ਜਾਂਦਾ। ਇੱਕ ਆਰਮੀ ਦਾ ਜਵਾਨ ਤਿਆਰ ਕਰਨ ਵਾਸਤੇ ਕਿੰਨਾ ਪੈਸਾ ਲੱਗਦਾ? ਇੱਕ ਨਾਰਮਲ ਬੰਦਾ ਮਾਰ ਕੇ ਸੁੱਟ ਦੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੂਬੇਦਾਰ ਮੇਜਰ ਆਰਡਰੀ ਕੈਪਟਨ ਨਿਰਮਲ ਸਿੰਘ, ਮੇਰੀ ਪੇਰੈਂਟਸ ਯੂਨਿਟ ਇੱਕ ਸੌ ਸਤਾਰਾਂ ਇੰਜੀਨੀਅਰ ਰੈਜੀਮੈਂਟ ਹੈ ਔਰ ਜਿਸ ਲੜਕੇ ਨੂੰ, ਮਨਿੰਦਰ ਸਿੰਘ ਨੂੰ ਮਾਨਾ ਵਾਲੇ ਟੂਲ ਪਲਾਜ਼ੇ ਦੇ ਉੱਪਰ ਜੋ ਟੂਲ ਪਲਾਜ਼ੇ ਦੇ ਗੁੰਡਾ.ਗਰ.ਦੀ ਵਾਲੇ ਸਟਾਫ ਵੱਲੋਂ ਉਹਦੀ ਕੁੱਟਮਾਰ ਕੀਤੀ ਗਈ ਆ, ਵੱਢ ਫੱਟ ਕੀਤੀ ਗਈ ਆ, ਉਹ ਲੜਕਾ ਮੇਰੀ ਯੂਨਿਟ ਦਾ ਹੈ ਤੇ ਮੈਂ ਉਹਦੀ ਯੂਨਿਟ ਦਾ ਹੋਣ ਕਰਕੇ ਮੈਂ ਸਿੱਖ ਸਦਭਾਵਨਾ ਦਲ ਦਾ ਭਾਈ ਬਲਦੇਵ ਸਿੰਘ ਜੀ ਵਡਾਲਾ ਜੀ ਦੀ ਜਥੇਬੰਦੀ ਦਾ ਸਕੱਤਰ ਹੋਣ ਕਰਕੇ, ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦਾ ਮੈਂਬਰ ਹੋਣ ਕਰਕੇ ਅੱਜ ਇੱਥੇ ਟੂਲ ਪਲਾਜ਼ੇ ਤੇ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਭਾਰੀ ਇਕੱਠ ਦੇ ਵਿੱਚ ਨੁਮਾਇੰਦੇ ਪਹੁੰਚੇ ਨੇ ਤੇ ਮੈਂ ਸਿੱਖ ਸਦਭਾਵਨਾ ਦਲ ਵੱਲੋਂ ਆਪਣੀ ਹਾਜ਼ਰੀ ਭਰਦਾ ਹੋਇਆ ਇੱਥੇ ਪਹੁੰਚਿਆ। ਤੇ ਜਿਹੜੀ ਇਹ ਲੜਕੇ ਦੇ ਨਾਲ ਕੁੱਟਮਾਰ ਇਹਨਾਂ ਨੇ ਇੱਥੇ ਟੂਲ ਪਲਾਜ਼ੇ ਤੇ ਕੀਤੀ ਆ, ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ। ਉਸ ਲੜਕੇ ਨੂੰ ਜਦੋਂ ਇਹਨਾਂ ਨੇ ਇੱਥੋਂ ਕੁੱਟਮਾਰ ਕੀਤੀ ਆ, ਉਹ ਇੱਕ ਟ੍ਰੇਨਡ ਜਵਾਨ ਸੀ, ਇਸ ਕਰਕੇ ਇਹਨਾਂ ਤੋਂ ਛੁੱਟ ਕੇ ਉਹ ਸਾਡਾ ਜੰਡਿਆਲੇ ਦੇ ਵਿੱਚ ਬਿਲਕੁਲ ਇੱਥੋਂ ਟੂਲ ਪਲਾਜ਼ੇ ਤੋਂ ਨੀਅਰੈਸਟ ਚਾਰ ਸੌ ਇੱਕੀ ਇੰਜੀਨੀਅਰ ਸਕੁਆਡਨ ਹੈ।
ਸਰ, ਹੁਣ ਤੁਹਾਡੀ ਜਥੇਬੰਦੀ ਦੀ ਕੀ ਮੰਗ ਹੈਗੀ? ਮੇਨ ਮੰਗ ਕੀ ਹੈ, ਉਹ ਦੱਸੋ ਤੁਸੀਂ, ਕੀ ਮੰਗ ਹੈਗੀ ਪ੍ਰਸ਼ਾਸਨ ਨੂੰ?
ਮੇਨ ਮੰਗ ਸਾਡੀ ਇਹੋ ਹੀ ਆ ਵੀ ਜਿਹੜਾ ਟੋਲ ਪਲਾਜ਼ੇ ਸੀਗੇ, ਇਹ ਪਹਿਲਾਂ ਤਾਂ ਇੱਕ ਲੋਕਾਂ ਨੂੰ ਲੁੱਟ ਦਾ ਜਰੀਆ ਬਣੇ ਹੋਏ ਨੇ ਤੇ ਹੁਣ ਲੁੱਟ ਦੇ ਨਾਲ ਨਾਲ ਹੁਣ ਲੋਕਾਂ ਨੂੰ ਕੁੱਟਣ ਦਾ ਵੀ ਜਰੀਆ ਬਣ ਗਏ ਨੇ। ਪ੍ਰਸ਼ਾਸਨ ਨੂੰ ਤੇ ਅਸੀਂ ਜਿਹੜੀ ਪੰਜਾਬ ਸਰਕਾਰ ਆ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਟੋਲ ਪਲਾਜ਼ੇ ਨੇ, ਇਹਨਾਂ ਦੀ ਲੁੱਟ ਵੀ ਹਟਾਈ ਜਾਵੇ ਤੇ ਇਹਨਾਂ ਦੀ ਕੁੱਟ ਵੀ ਹਟਾਈ ਜਾਵੇ। ਇਹ ਤੇ ਜਿਹੜਾ ਜਵਾਨ ਜਿਹਨੂੰ ਕੁੱਟਮਾਰ ਹੋਈ ਆ, ਉਹ ਔਨ ਡਿਊਟੀ ਸਰਵਿਸ ਜਵਾਨ, ਫੌਜੀ ਜਵਾਨ ਹੈ, ਉਹਦੀ ਤੇ ਅਸੀਂ ਗੱਲ ਕਰ ਹੀ ਰਹੇ ਹਾਂ, ਉਹਦੇ ਲਈ ਤੇ ਅਸੀਂ ਇਨਸਾਫ ਮੰਗ ਵੀ ਰਹੇ ਹਾਂ। ਪਰ ਇੱਥੇ ਕਿਸੇ ਵੀ ਟੋਲ ਪਲਾਜ਼ੇ ਤੇ ਕਿਸੇ ਆਮ ਇਨਸਾਨ ਨੂੰ ਵੀ ਕਿਉਂ ਕੁੱਟਿਆ ਮਾਰਿਆ ਜਾਵੇ? ਇਹਨਾਂ ਨੂੰ ਇਹ ਅਥਾਰਟੀ ਕਿਹੜੀ ਸਰਕਾਰ ਨੇ ਦਿੱਤੀ ਆ, ਕਿਹਨੇ ਦਿੱਤੀ ਆ, ਕਿਉਂ ਦਿੱਤੀ ਆ? ਗੌਰਮੈਂਟ, ਪੰਜਾਬ ਸਰਕਾਰ ਇਹਦੀ ਪੂਰੀ ਛਾਣਬੀਣ ਕਰੇ ਤੇ ਪੁਲਿਸ ਪ੍ਰਸ਼ਾਸਨ ਤੇ ਆਰਮੀ ਆਰਮੀ ਪ੍ਰਸ਼ਾਸਨ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੋ ਵੀ ਇਸ ਮਨਿੰਦਰ ਸਿੰਘ ਜਵਾਨ ਦੇ ਨਾਲ ਕੀਤਾ ਗਿਆ, ਉਹਨੂੰ ਬਹੁਤ ਹੀ ਜਲਦੀ ਤੋਂ ਜਲਦੀ ਉਹਨੂੰ ਇਸ ਦੇ ਵਿੱਚ ਇਨਸਾਫ ਦਵਾਇਆ ਜਾਵੇ। ਜੇ ਇਹ ਇਨਸਾਫ ਜਲਦੀ ਨਾ ਦਵਾਇਆ ਗਿਆ ਜਾਂ ਇਹਦੇ ਵਿੱਚ ਕੋਈ ਆਨਾਕਾਨੀ ਹੋਈ ਤੇ ਫਿਰ ਸਾਡੀ ਸਾਬਕਾ ਸੈਨਿਕ welfare welfare veteran welfare organisation ਫਿਰ ਅਗਲਾ ਸਟੈਪ ਇੱਥੇ ਕੀ ਲਿਆ ਜਾਊਗਾ, ਉਹਦੇ ਬਾਰੇ ਫਿਰ ਦੁਬਾਰਾ ਅਸੀਂ ਮੀਟਿੰਗ ਕਰਕੇ।
ਦੇਖੋ ਤੇ ਜਾਣ ਦਿਓ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਇਹ ਘਟਨਾ ਇਹ ਹੋਈ ਜੀ, ਇੱਕ ਬੱਸ ਵਾਲਾ ਆ ਗਿਆ, ਬੱਸ ਲਾਤੀ ਉਹਨੇ ਅੱਗੇ। ਜਿਹੜੀ ਵੀਡੀਓ ਦੇ ਮੁਤਾਬਕ ਮੈਂ ਦੇਖੀ ਤੇ ਜਿਹੜਾ ਮੁੰਡਿਆਂ ਨੇ ਮੈਨੂੰ ਦੱਸਿਆ, ਬੱਸ ਵਾਲਾ ਪੰਦਰਾਂ ਦਿਨ ਤੋਂ ਫ੍ਰੀ ਜਾ ਰਿਹਾ, ਪੈਸੇ ਨਹੀਂ ਦਿੰਦਾ, ਆਉਂਦੇ ਜਾਂਦੇ ਲੋਕਾਂ ਨੂੰ ਗਾਲਾਂ ਕੱਢਦਾ ਸੀ। ਉਹਨਾਂ ਨੇ ਬੱਸ ਵਾਲੇ ਨੂੰ ਰੋਕਿਆ, ਭਾਈ ਤੂੰ ਬੱਸ ਰੋਜ਼ ਜਾਂਦਾ, ਦੋ ਚੱਕਰ ਲਾਉਂਦਾ, ਤੇਰੇ ਦੋ ਸੌ ਅੱਸੀ ਰੁਪਏ ਬਣਦੇ ਨਾ, ਤੂੰ ਇੱਕ ਚੱਕਰ ਦੇ ਹੀ ਪੈਸੇ ਦੇ, ਦੋ ਦੇ ਨਹੀਂ ਦੇ। ਉਹਨਾਂ ਨੇ ਅੱਗੋਂ ਬਦਤਮੀਜ਼ੀ ਕੀਤੀ, ਗਾਲਾਂ ਗੂਲਾਂ ਕੱਢੀਆਂ, ਉਹਨਾਂ ਨੇ ਉਹਦੇ ਤੋਂ ਜ਼ਬਰਦਸਤੀ ਪਰਚੀ ਕਟਾਈ। ਇਹ ਜਿਹੜਾ ਮੁੰਡਾ ਸੀ ਆਰਮੀ ਦਾ ਜਵਾਨ ਸੀ, ਇਹ ਪਿੱਛੇ ਸੀ ਬੱਸ ਦੇ, ਕਾਰ ਜਿਹੜੀ ਨਾ ਜੀ, ਤੇ ਉਹਦੇ ਪਿੱਛੇ ਪਤਾ ਨਹੀਂ ਟਰੈਕਟਰ ਸੀ ਸ਼ਾਇਦ, ਕੁਛ ਸੀ ਹੋਰ ਗੱਡੀ ਸੀ। ਇੱਧਰ ਵਾਲੀ ਲਾਈਨ ਖਾਲੀ ਸੀ। ਮੁੰਡਿਆਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਭਾਈ ਸਾਹਿਬ ਹਰਨ ਮਾਰੀ ਆ ਜਾਓ, ਇਹ ਲਾਈਨ ਖਾਲੀ ਹੈ, ਇੱਧਰ ਆ ਜਾਓ। ਉਹਨਾਂ ਨੇ ਕਿਹਾ ਕਿ ਮੈਨੂੰ ਇੱਕ ਦੋ ਮਿੰਟ ਹੋ ਗਿਆ ਇੱਥੇ, ਮੈਂ ਇਸੇ ਲਾਈਨ 'ਚ ਜਾਵਾਂਗਾ, ਉਹਨਾਂ ਪਲੀਜ਼ ਵੇਟ ਕਰ ਲਓ। ਬੱਸ ਚਲੀ ਗਈ ਅੱਗੇ, ਬੱਸ ਗਈ ਤੇ ਉਹ ਵੀ ਚਲੇ ਗਏ ਪਿੱਛੇ। ਕਿਸੇ ਨੇ ਮਤਲਬ ਉਹਨਾਂ ਨੂੰ ਪੈਸੇ ਮੰਗੇ, ਰੋਕਿਆ, I card ਕਿਸੇ ਨੇ ਨਹੀਂ ਦੇਖਿਆ। ਫਿਰ ਉਹਦੇ ਬਾਅਦ ਇਹਨਾਂ ਦੀ ਗੱਲ ਵੱਧ ਗਈ, ਉਹ ਅੱਗੇ ਜਾ ਕੇ ਖਲੋ ਗਏ ਕਿਤੇ ਹੋਟਲ ਦੇ ਕਿਤੇ ਸਾਈਡ ਤੇ। ਉਹਨੇ ਗੱਡੀ ਲਾਈ, ਪਰਮਾਤਮਾ ਜਾਣਦਾ ਉਹ ਗੱਲ ਕਰਨ ਆਏ ਜਾਂ ਕਿਸ ਤਰ੍ਹਾਂ ਆਏ। ਫਿਰ ਇਹਦਾ ਵੀ ਹੱਥ ਪਾਈ ਜਿਹੜੀ ਆ ਉਹ ਹੋ ਗਈ, ਉਹ ਵੀਡੀਓ 'ਚ ਮੈਂ ਦੇਖੀ।
ਹਾਂਜੀ, ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਸ਼ਾਮ ਨੂੰ ਫੌਜੀ ਆਪਣੀ ਕਾਰ ਦੇ ਉੱਤੇ ਦੋ ਤਿੰਨ ਦੋਸਤਾਂ ਦੇ ਨਾਲ ਅੰਮ੍ਰਿਤਸਰ ਤੋਂ ਇੱਧਰ ਨੂੰ ਆ ਰਹੇ ਸੀ ਜੰਡਿਆਲੇ। ਉੱਥੇ ਪਿਆਰ ਬੱਸ ਲੱਗੀ ਸੀ, ਪਿਆਰ ਬੱਸ ਦੇ ਉਹਨਾਂ ਦੇ ਨਾਲ ਆਪਸ ਵਿੱਚ ਟੋਲ ਵਾਲਿਆਂ ਦੇ ਨਾਲ ਝਗੜਾ ਹੋ ਰਿਹਾ ਸੀ। ਇਹ ਪਿੱਛੇ ਸੀ। ਜੋ ਇਹਨਾਂ ਦੀ ਐਫ ਆਈ ਆਰ ਦੇ ਮੁਤਾਬਕ ਅਸੀਂ ਐਫ ਆਈ ਆਰ ਕਰ ਦਿੱਤੀ ਹੈ ਇਹਨਾਂ ਦੇ ਬਿਆਨ ਤੇ। ਬਿਆਨ ਮੁਤਾਬਕ ਉਹਨਾਂ ਨੇ ਕਿਹਾ ਵੀ ਟੋਲ ਵਾਲਿਆਂ ਨੇ ਵਾਪਸ ਜਾਣ ਨੂੰ ਕਿਹਾ, ਉਹ ਕਹਿੰਦੇ ਸਾਡੀ ਗੱਡੀ ਜਿਹੜੀ ਆ ਪਿੱਛੇ ਨਹੀਂ ਹੋ ਸਕਦੀ, ਪਿੱਛੇ ਜਾਮ ਲੱਗਾ ਹੈ। ਉੱਥੋਂ ਹੀ ਇਹਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ ਤੇ ਇਹਦੇ ਵਿੱਚ ਦੋ ਜੋ ਨਿਹੰਗ ਸਿੰਘ ਬਾਣੇ ਦੇ ਵਿੱਚ ਸੀਗੇ ਬੰਦੇ, ਇਹ ਹੈਗੇ ਆ ਅੰਮ੍ਰਿਤਪਾਲ ਸਿੰਘ ਪੁੱਤਰ ਮੇਜਰ ਸਿੰਘ ਤੇ ਬਚਿੱਤਰ ਸਿੰਘ ਪੁੱਤਰ ਰਵੇਲ ਸਿੰਘ। ਇਹ ਇਹਨਾਂ ਨੇ ਫਿਰ ਇਹਨਾਂ ਦੇ ਕਿਰਪਾਨਾਂ ਮਾਰੀਆਂ। ਉਹ ਅਸੀਂ ਪਰਚਾ ਤਿੰਨ ਸੌ ਸੱਤ ਦੇ ਵਿੱਚ ਦਰਜ ਕਰ ਲਿਆ ਤੇ ਤਫਤੀਸ਼ ਜਾਰੀ ਹੈ।
ਆਏ ਦਿਨ ਇੱਥੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ, ਇਹਨਾਂ ਨਿਹੰਗ ਸਿੰਘਾਂ ਵੱਲੋਂ ਕੀਤਾ ਜਾਂਦਾ, ਕੋਈ ਨਾ ਕੋਈ ਮਤਲਬ ਅਟੈਕ ਕੀਤਾ ਜਾਂਦਾ ਕਿੰਨਾ ਕਿ।
ਬਿਲਕੁਲ ਬਿਲਕੁਲ, ਇਹ ਜੋ ਅ, ਮੇਰੇ ਤਾਂ ਹੁਣ ਧਿਆਨ ਦੇ ਵਿੱਚ ਆਇਆ, ਅਸੀਂ ਇਹ- ਇਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਪਾਵਾਂਗੇ ਤੇ ਜਿਹੜੇ ਜਥੇਬੰਦੀ ਨਾਲ ਰਿਲੇਟਡ ਆ, ਉਹ ਜਿਹੜੇ ਉਹਨਾਂ ਦੇ ਅ, ਮ- ਮੁਖੀ ਹੈਗੇ ਆ, ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ, ਕਿਉਂਕਿ ਅ, ਨਿਹੰਗ ਸਿੰਘ ਤਾਂ ਕੋਈ ਇੱਥੇ ਮੇਰੇ ਹਿਸਾਬ ਦੇ ਨਾਲ ਕੋਈ ਡਿਊਟੀ ਤੇ ਹੈ ਨਹੀਂ। ਇਹ-
ਸਰ, ਟੋਲ ਪਲਾਜ਼ਿਆਂ ਵਾਲੇ ਬਾਰ-ਬਾਰ ਮਤਲਬ ਇਹ ਜਿਹੜੇ ਕਿਉਂ ਇਹ ਜਿਹੇ ਹਥਿਆਰਬੰਦਾਂ ਨੂੰ ਰੱਖਦੇ, ਕੀ ਕਾਰਨ ਕੀ ਹੈ?
ਨਹੀਂ, ਕੋਈ ਗੱਲ ਨਹੀਂ ਜੀ, ਬਿਲਕੁਲ ਪਰਚਾ ਅਸੀਂ ਰਜਿਸਟਰਡ ਕਰਤਾ, ਸਾਰਿਆਂ ਦੀ ਅਰੈਸਟ ਪਾਵਾਂਗੇ ਇਹਦੇ।